ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। 84 ਲੱਖ ਦੇ ਗੇੜੇ ਵਿੱਚੋਂ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਹੈ। ਜਿਹੜਾ ਵੀ ਕੋਈ ਬਾਣੀ ਨੂੰ ਗਾਉਂਦਾ, ਪੜ੍ਹਦਾ, ਸੁਣਦਾ ਹੈ ਖਾਲਸਾ ਜੀ, ਉਹਨੂੰ ਮੁਕਤ ਪਦਾਰਥ ਪ੍ਰਾਪਤ ਹੁੰਦਾ ਹੈ। ਸੋ ਮਹਾਰਾਜ ਪਾਵਨ ਪਵਿੱਤਰ ਸਰੂਪ ਸਤਿਗੁਰੂ ਜੀਆਂ ਦਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹੜੇ ਵੀ ਖਾਲਸਾ ਜੀ ਇਸ ਬਾਣੀ ਵਿੱਚ ਚਿੱਤ ਨੂੰ ਜੋੜਦੇ ਹਨ, ਚਿੱਤ ਕਰਕੇ ਸਾਵਧਾਨ ਹੋ ਕਰਕੇ ਇਸ ਬਾਣੀ ਨੂੰ ਗਾਉਂਦੇ ਹਨ, ਉਹ ਮਹਾਰਾਜ ਦੇ ਘਰੋਂ ਬੇਅੰਤ ਪਦਾਰਥਾਂ, ਬੇਅੰਤ ਖਾਲਸਾ ਜੀ ਅੰਮ੍ਰਿਤ ਵਰਗੇ ਪਦਾਰਥ ਪ੍ਰਾਪਤ ਕਰ ਲੈਂਦੇ ਹਨ। ਸੋ ਨਾਮ ਦੇ ਆਸਰੇ ਤੇ ਜੀਣ ਵਾਲੇ ਜਿਹੜੇ ਸ਼ਰਧਾਲੂ ਹਨ, ਜਗਿਆਸੂ ਹਨ ਖਾਲਸਾ ਜੀ, ਉਹਨਾਂ ਨੂੰ ਪਤਾ ਹੈ ਸਤਿਗੁਰੂ ਜੀ ਮਹਾਰਾਜ ਕਿੱਡੇ ਬੇਅੰਤ ਹਨ, ਕੀ ਕਰ ਸਕਦੇ ਹਨ, ਉਹਨਾਂ ਦੇ ਦਰੋਂ ਕਿਵੇਂ ਵਸਤੂਆਂ ਲੈਣੀਆਂ ਹਨ, ਸਭ ਜਾਣਦੇ ਹਨ। ਤੇ ਉਹਨਾਂ ਨੂੰ ਪਤਾ ਹੈ ਖਾਲਸਾ ਜੀ, ਉਹ ਮਹਾਰਾਜ ਦੀ ਉਸਤਤੀ ਕਰਦੇ ਰਹਿੰਦੇ ਆ। ਤੇ ਜਦੋਂ ਉਹਨਾਂ ਨੂੰ ਕਿਸੇ ਪਦਾਰਥ ਦੀ ਲੋੜ ਹੁੰਦੀ ਹੈ ਖਾਲਸਾ ਜੀ, ਉਹ ਮੰਗਦੇ ਵੀ ਨਹੀਂ, ਸਿਰਫ ਚਿਤਵਨ ਹੀ ਕਰਦੇ ਆ ਤੇ ਸਤਿਗੁਰੂ ਅਕਾਲ ਪੁਰਖ ਜੀ ਹਾਜ਼ਰ ਕਰ ਦਿੰਦੇ। ਜਿਵੇਂ ਭਗਤ ਜੀ ਭਗਤ ਬਾਬਾ ਧੰਨਾ ਸਾਹਿਬ ਜੀ ਹੁਣਾਂ ਨੇ ਜੋ ਬੰਦਗੀ ਕੀਤੀ ਹੈ, ਜੋ ਖਾਲਸਾ ਜੀ ਸ਼ਰਧਾ ਭਾਵਨਾ ਰੱਖੀ ਹੈ ਪਰਮੇਸ਼ਰ ਤੇ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਰੂਪ ਵਟਾ ਕੇ ਉਹਨਾਂ ਦੇ ਸਾਹਮਣੇ ਪ੍ਰਗਟ ਹੋ ਗਏ ਤੇ ਸਾਰੇ ਕੰਮ ਭਗਤ ਧੰਨਾ ਸਾਹਿਬ ਜੀ ਦੇ ਕੀਤੇ ਹਨ। ਪ੍ਰੇਮ ਦੀ ਖੇਡ ਹੈ ਨਾ, ਪ੍ਰੇਮ ਹੀ ਕੀਤਾ ਹੈ ਨਾ ਭਗਤ ਬਾਬਾ ਧੰਨਾ ਸਾਹਿਬ ਜੀ ਨੇ। ਪ੍ਰੇਮ ਵਾਸੀ ਹੈ ਨਾ ਪਰਮੇਸ਼ਰ। ਪਰਮੇਸ਼ਰ ਨਾ ਪੈਸਿਆਂ ਵਸ ਆਉਂਦਾ ਹੈ, ਨਾ ਤੀਰਥ ਨਹਾਤਿਆਂ ਵਸ ਆਉਂਦਾ ਹੈ, ਨਾ ਖਾਲਸਾ ਜੀ ਕਰਮ ਕਾਂਡ ਕੀਤਿਆਂ ਵਸ ਆਉਂਦਾ ਹੈ। ਪਰਮੇਸ਼ਰ ਵਸ ਆਉਂਦਾ ਹੈ ਪ੍ਰੇਮ ਕਾਰਨੇ। ਜਿਨ੍ਹਾਂ ਨੇ ਪ੍ਰੇਮ ਕਰ ਲਿਆ ਉਹਨਾਂ ਦੇ ਪਰਮੇਸ਼ਰ ਵਸ ਆ ਜਾਂਦਾ। ਸੋ ਇਸ ਕਰਕੇ ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਲਗੀਧਰ ਸੁਆਮੀ ਜੀ ਮਹਾਰਾਜ ਕਹਿੰਦੇ ਹਨ, ਭਾਈ ਪ੍ਰੇਮ ਜਿਨ੍ਹਾਂ ਨੇ ਕੀਤਾ ਹੈ, ਇਹ ਸੱਚੀ ਗੱਲ ਮੈਂ ਤੁਹਾਨੂੰ ਆਖ ਰਿਹਾ ਹਾਂ, ਕੰਨ ਦੇ ਕੇ ਸੁਣ ਲਓ, ਆਪਣੇ ਪੱਲੇ ਨਾਲ ਬੰਨ੍ਹ ਲਵੋ, ਜਿਨ੍ਹਾਂ ਨੇ ਪ੍ਰੇਮ ਕੀਤਾ ਜੇ ਉਹਨਾਂ ਨੇ ਵਾਹਿਗੁਰੂ ਜੀ ਨੂੰ ਪਾ ਲਿਆ ਹੈ। ਸੋ ਖਾਲਸਾ ਜੀ ਪ੍ਰੇਮ ਦੀ ਸਾਰੀ ਖੇਡ ਹੈ। ਗੋਬਿੰਦ ਭਾਉ ਭਰਮ ਦਾ ਭਾਉ ਭਗਤ ਦਾ ਭੁੱਖਾ। ਸੋ ਇਹ ਮਹਾਰਾਜ ਦਾ ਬਚਨ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਜਿਹੜਾ ਗੋਬਿੰਦ ਹੈ ਨਾ, ਜਿਹਨੇ ਧਰਤੀ ਨੂੰ ਵਿੰਦਿਆ ਭਾਵ ਰੱਖਿਆ ਹੋਇਆ ਹੈ ਪਰਮੇਸ਼ਰ ਨੇ, ਉਹ ਭਾਉ ਦਾ ਭਗਤ ਦਾ ਭੁੱਖਾ ਹੈ, ਜਿਹੜਾ ਪ੍ਰੇਮਾ ਭਗਤੀ ਹੈ। ਜੇ ਕੋਈ ਪ੍ਰੇਮਾ ਭਗਤੀ ਕਰਦਾ ਹੈ, ਉਹਨੂੰ ਨਹੀਂ ਬਾਣੀ ਪੜ੍ਹਨੀ ਆਉਂਦੀ, ਨਹੀਂ ਅਭਿਆਸ ਕਰਨਾ ਆਉਂਦਾ, ਪਰ ਉਹਦੇ ਹਿਰਦੇ ਵਿੱਚ ਸੱਚੀ ਪ੍ਰੀਤ ਹੈ। ਤੇ ਖਾਲਸਾ ਜੀ, ਉਹ ਸੱਚੀ ਪ੍ਰੀਤ ਕਰਕੇ ਪਰਮੇਸ਼ਰ ਉਹਨੂੰ ਮਿਲ ਪੈਂਦਾ ਹੈ। ਜਿਵੇਂ ਉਦਾਹਰਣ ਦੇਵਾਂ, ਮਾਤਾ ਭੀਲਣੀ ਹੋਈ ਹੈ ਖਾਲਸਾ ਜੀ, ਤੇ ਉਹ ਭਗਵਾਨ ਰਾਮਚੰਦਰ ਜੀ ਉਹਨੂੰ ਮਿਲੇ ਸਨ। ਤੇ ਉਹ ਵੇਖੋ, ਉਹਦੇ ਹਿਰਦੇ ਵਿੱਚ ਐਸਾ ਪ੍ਰੇਮ ਸੀ, ਪ੍ਰੇਮ ਦੀ ਐਸੀ ਬੱਝੀ ਹੋਈ ਸੀ ਕਿ ਖਾਲਸਾ ਜੀ, ਉਹ ਬੇਰ ਜਿਹੜੇ ਸੀ ਜੂਠੇ ਕਰ ਕਰਕੇ ਭਗਵਾਨ ਰਾਮਚੰਦਰ ਜੀ ਨੂੰ ਦਿੰਦੀ ਸੀ ਤੇ ਭਗਵਾਨ ਜੀ ਨੇ ਉਹਦਾ ਪ੍ਰੇਮ ਵੇਖਿਆ ਤੇ ਖਾਈ ਗਏ। ਤੇ ਖਾਲਸਾ ਜੀ, ਉਹ ਜਿਹੜੇ ਬੇਰ ਸਨ ਤੇ ਲక్ష్ਮਣ ਨੇ ਖਾਣ ਤੋਂ ਮਨ੍ਹਾ ਕਰ ਦਿੱਤੇ ਸਨ ਕਿ ਮੈਂ ਜੂਠੇ ਨਹੀਂ ਖਾਣੇ। ਤੇ ਖਾਲਸਾ ਜੀ, ਉਹਦੀ ਮੁੱਠ ਵਿੱਚ ਪਏ ਸੀ ਜਿਹੜੇ ਉਹਨੇ ਚੁੱਕ ਕੇ ਪਿੱਛੇ ਨੂੰ ਸਿੱਟ ਦਿੱਤੇ ਸੀ। ਤੇ ਆਖਦੇ ਨੇ ਉਹ ਜਿਹੜੇ ਬੇਰ ਸਨ, ਉਹਦੀਆਂ ਜੋ ਗਿਟਕਾਂ ਡਿੱਗੀਆਂ ਜਾਂ ਬੇਰ ਡਿੱਗੇ ਅੱਧੇ ਖਾਧੇ, ਉਹਦੇ ਵਿੱਚੋਂ ਹੀ ਪਰਮੇਸ਼ਰ ਵਾਹਿਗੁਰੂ ਜੀ ਨੇ ਸੰਜੀਵਨੀ ਬੂਟੀ ਪੈਦਾ ਕਰ ਦਿੱਤੀ ਸੀ। ਤੇ ਇਹ ਭਗਵਾਨ ਰਾਮਚੰਦਰ ਦੇ ਮੁਖੋਂ ਆਪਣੇ ਭਰਾਤਾ ਨੂੰ ਇਹ ਬਚਨ ਹੋ ਗਏ ਸਨ ਕਿ ਜਿਨ੍ਹਾਂ ਨੂੰ ਤੂੰ ਸਿੱਟ ਦਿੱਤਾ ਹੈ, ਉਹੀ ਤੈਨੂੰ ਅੰਤ ਨੂੰ ਤੇਰੇ ਪ੍ਰਾਣਾਂ ਨੂੰ ਬਚਾਉਣਗੇ। ਫਿਰ ਖਾਲਸਾ ਜੀ, ਜਿਸ ਵੇਲੇ ਲక్ష్ਮਣ ਨੂੰ ਫੱਟੜ ਹੋਣਾ ਕੀਤਾ ਇਹਨੇ, ਤੀਰ ਵੱਜਿਆ, ਉਸ ਵੇਲੇ ਖਾਲਸਾ ਜੀ ਉਹ ਸੰਜੀਵਨੀ ਬੂਟੀ ਨੂੰ ਲੱਭਣ ਵਾਸਤੇ ਹਨੂਮਾਨ ਜੀ ਗਏ ਨੇ ਤੇ ਉਹ ਸਾਰੇ ਦਾ ਸਾਰਾ ਪਹਾੜ ਚੁੱਕ ਕੇ ਲੈ ਆਏ। ਇਹ ਉਹੀ ਖੇਡ ਸੀ। ਤੇ ਉਹ ਪ੍ਰੇਮ ਵਿੱਚ ਬੱਝੇ ਹੋਏ, ਵਸ ਆਏ ਹੋਏ ਖਾਲਸਾ ਜੀ, ਉਹਨਾਂ ਨੇ ਵੇਖੋ ਜੂਠੇ ਬੇਰ ਵੀ ਆਪਣੇ ਭਗਤ ਦੇ ਖਾਣਾ ਕੀਤੇ। ਤੇ ਆਪਾਂ ਵੇਖੋ, ਆਪਣੇ ਹਰ ਇੱਕ ਬੰਦੇ ਦੇ ਹਿਰਦੇ ਅੰਦਰ ਸ਼ਰਧਾ ਹੁੰਦੀ ਹੈ ਕਿ ਪਰਮੇਸ਼ਰ ਨੂੰ ਸੁੱਚਾ ਪ੍ਰਸ਼ਾਦ ਦਿੱਤਾ ਜਾਵੇ। ਫਿਰ ਅੱਗੇ ਆ ਜਾਵੋ, ਜਿਹੜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੇਲੇ ਮਾਤਾ ਹੋਈ ਹੈ, ਉਹ ਵੀ ਖਾਲਸਾ ਜੀ ਐਵੇਂ ਹੀ ਪ੍ਰੇਮ ਵਸ ਹੀ ਨਾ ਮਾਤਾ ਜੀ, ਤੇ ਉਹਨਾਂ ਨੇ ਵੀ ਐਵੇਂ ਖੇਡ ਵਰਤਾਉਣਾ ਕੀਤੀ ਹੈ ਕਿ ਉਹ ਕੇਲਿਆਂ ਦਾ ਪ੍ਰਸ਼ਾਦ ਸ਼ਾਇਦ ਲੈ ਕੇ ਆਏ ਸੀ, ਮੈਂ ਵਿਸਰ ਗਿਆ, ਤੇ ਉਹ ਖਾਲਸਾ ਜੀ ਛਿੱਲਾਂ ਮਹਾਰਾਜ ਨੂੰ ਫੜਾਈ ਜਾਂਦੀ ਸੀ। ਸੋ ਇਹ ਜਿਹੜੀ ਖੇਡ ਹੈ, ਪਰਮੇਸ਼ਰ ਦੇ ਜਿਹੜੇ ਪ੍ਰੇਮ ਦੀ ਖੇਡ ਹੈ, ਇਹਦੇ ਵਿੱਚ ਨਹੀਂ ਪਤਾ ਚੱਲਦਾ। ਜਿਨ੍ਹਾਂ ਨੇ ਪ੍ਰੇਮ ਕੀਤਾ ਹੈ, ਉਹਨਾਂ ਨੇ ਫਿਰ ਖਾਲਸਾ ਜੀ ਵਾਹਿਗੁਰੂ ਜੀ ਦੇ ਦੀਦਾਰੇ ਕੀਤੇ ਹਨ, ਦਰਸ਼ਨ ਕੀਤੇ ਹਨ। ਤੇ ਮਹਾਰਾਜ ਕਹਿੰਦੇ, ਬਿਨਾਂ ਭਗਤ ਤੋਂ, ਬਿਨਾਂ ਭਗਤੀ ਤੋਂ ਕਾਹਦਾ ਜੀਵਨ ਹੈ? ਕੈਸੇ ਜੀਵਨ ਹੋਏ ਹਮਾਰਾ। ਕਹਿੰਦੇ ਉਸ ਵਾਹਿਗੁਰੂ ਜੀ ਦੇ ਨਾਮ ਦੇ ਆਸਰੇ ਤੋਂ ਬਿਨਾਂ ਅਸੀਂ ਕਿਵੇਂ ਇਹ ਜ਼ਿੰਦਗੀ ਨੂੰ ਜਿਉ ਸਕਦੇ ਹਾਂ? ਨਹੀਂ ਜਿਉ ਸਕਦੇ ਖਾਲਸਾ ਜੀ। ਜਬ ਨਾ ਹੋਏ RAM ਨਾਮ ਆਧਾਰਾ, ਜਿੰਨਾ ਚਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਦਾ ਆਸਰਾ ਨਹੀਂ ਨਾ ਲੈਂਦੇ, ਓਨਾ ਚਿਰ ਜ਼ਿੰਦਗੀ ਜਿਉਣ ਦਾ ਕੋਈ ਢੰਗ ਨਹੀਂ, ਕੋਈ ਸਵਾਦ ਨਹੀਂ ਸਾਨੂੰ ਆਉਂਦਾ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਸਮਝਾਉਂਦੀ ਆ ਕਿ ਜੇ ਭਾਈ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਪਰਮੇਸ਼ਰ ਮਿਲੇ, ਇਹ ਮਾਇਆ ਦਾ ਮੋਹ ਤੁਹਾਨੂੰ ਦੁਖੀ ਨਾ ਕਰੇ। ਇਹ ਖਾਲਸਾ ਜੀ ਮਾਇਆ ਦਾ ਮੋਹ ਹੀ ਹੈ ਜਿਹੜਾ ਸਾਨੂੰ, ਸਾਡੇ ਸਰੀਰ ਨੂੰ ਚਿਤਵਨੀ ਲਾਉਂਦਾ ਹੈ, ਦੁੱਖ ਲਾਉਂਦਾ ਹੈ, ਝੋਰਾ ਲਾਉਂਦਾ ਹੈ, ਭੈ ਲਾਉਂਦਾ ਹੈ, ਫਿਕਰਾਂ ਲਾ ਕੇ ਬਿਮਾਰ ਕਰ ਦਿੰਦਾ ਹੈ। ਮਾਇਆ ਦਾ ਮੋਹ ਹੈ ਸਾਰਾ।
ਤੇ ਕਹਿੰਦੇ ਨੇ, ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨਾ ਦੇਖੋ ਆਨ। ਭਗਤ ਬਾਬਾ ਜੀ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਮੈਂ ਸਾਰਾ ਅਸਮਾਨ ਭਾਵ ਸਾਰੀ ਦੁਨੀਆ ਨੂੰ ਭਾਲ ਲਿਆ, ਲੱਭ ਲਿਆ, ਖੋਜ ਲਿਆ, ਪਰ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਮੈਨੂੰ ਹੋਰ ਕੋਈ ਨਹੀਂ ਲੱਭਾ ਕਿ ਜਿਹੜਾ ਮੈਨੂੰ ਮਾਇਆ ਦੇ ਮੋਹ ਤੋਂ ਬਚਾ ਲਵੇ, ਮੈਨੂੰ ਆ ਭਟਕਣਾ ਤੋਂ ਬਚਾ ਲਵੇ। ਬਿਨਾਂ ਵਾਹਿਗੁਰੂ ਜੀ ਦੇ ਨਾਮ ਤੋਂ ਮੈਨੂੰ ਕੋਈ ਵੀ ਪ੍ਰਾਪਤ ਨਹੀਂ ਹੋਇਆ, ਕੁਛ ਵੀ ਪ੍ਰਾਪਤ ਨਹੀਂ ਹੋਇਆ। ਇਹ ਬਾਣੀ ਖਾਲਸਾ ਜੀ ਮਹਾਰਾਜ ਦੀ ਕਹਿੰਦੀ ਹੈ। ਸੋ ਇਸ ਕਰਕੇ ਉਹ ਕਹਿੰਦੇ ਨੇ ਭਾਈ ਰੱਬ ਆਪ ਹੀ ਅੱਗ ਹੈ, ਆਪ ਹੀ ਹਵਾ ਹੈ, ਤੇ ਇਸ ਕਰਕੇ ਉਹ ਜਿਹਨੂੰ ਮਾਰਨ ਲੱਗਦਾ ਹੈ ਖਾਲਸਾ ਜੀ ਉਹਨੂੰ ਮਾਰ ਲੈਂਦਾ ਹੈ, ਜਿਹਨੂੰ ਰੱਖਣ ਲੱਗਦਾ ਹੈ ਉਹਨੂੰ ਰੱਖ ਲੈਂਦਾ। ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਵਨਾ। ਕਿ ਜੇ ਰੱਬ ਨੇ ਤੁਹਾਨੂੰ ਮਾਰਨਾ ਹੈ ਤੇ ਫਿਰ ਤੁਹਾਨੂੰ ਕੋਈ ਬਚਾ ਨਹੀਂ ਸਕਦਾ। ਸੋ ਇਸ ਕਰਕੇ ਖਾਲਸਾ ਜੀ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਸਮਾਏ ਹਨ, ਰੰਗੇ ਗਏ ਹਨ, ਉਹ ਇੱਕੋ ਗੱਲ ਕਹਿੰਦੇ ਆ, ਕਹੋ ਕਬੀਰ ਅੱਖਰ ਦੋਏ ਭਾਖ। ਉਹ ਕਬੀਰ ਸਾਹਿਬ ਜੀ ਕਹਿੰਦੇ ਹਨ ਕਿ ਭਾਈ ਇਹ ਨਿੱਕੀ ਜਿਹੀ ਗੱਲ ਨੂੰ ਚੇਤੇ ਰੱਖ ਲਓ, ਇਹ ਗੱਲ ਨੂੰ ਪੱਲੇ ਵਿੱਚ ਬੰਨ੍ਹ ਲਵੋ, ਇਸ ਚੀਜ਼ ਨੂੰ ਪੱਲੇ ਨਾਲ ਬੰਨ੍ਹ ਲਵੋਗੇ ਤੇ ਸਾਰੀ ਜ਼ਿੰਦਗੀ ਸੁੱਖ ਪ੍ਰਾਪਤ ਹੋਵੇਗਾ। ਉਹ ਕਿਹੜੀਆਂ ਗੱਲਾਂ ਹਨ? ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਇਹ ਗੱਲ ਨੂੰ ਕਹਿੰਦੇ ਆਪਣੇ ਚਿੱਤ ਵਿੱਚ ਵਸਾ ਲਵੋ ਕਿ ਜਿਹੜਾ ਵਾਹਿਗੁਰੂ ਜਿਹਨੂੰ ਮੈਂ ਯਾਦ ਕਰਦਾ ਹਾਂ, ਜੇ ਉਹ ਹੋਊਗਾ ਤੇ ਮੇਰੀ ਆਪੇ ਰੱਖਿਆ ਕਰ ਲਊਗਾ, ਮੈਨੂੰ ਕਿਸੇ ਪ੍ਰਕਾਰ ਡਰਨ ਦੀ ਲੋੜ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਭੈ ਮੁਕਤ ਹੋ ਜਾਂਦਾ ਮਨੁੱਖ ਜਦੋਂ ਸਤਿਗੁਰਾਂ ਤੇ ਓਟ ਆਸਰਾ ਤੱਕ ਲੈਂਦਾ, ਸਹਾਰਾ ਮਹਾਰਾਜ ਨੂੰ ਮੰਨ ਲੈਂਦਾ ਕਿ ਰੱਬ ਜੀ ਤੁਸੀਂ ਹੋ ਮੈਨੂੰ ਰੱਖਣ ਵਾਲੇ ਹੋ, ਤੁਸੀਂ ਹੋ ਮੈਨੂੰ ਮਾਰਨ ਵਾਲੇ ਹੋ, ਉਸ ਵੇਲੇ ਸਾਰੇ ਭੈ ਦੂਰ ਹੋ ਜਾਂਦੇ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸਾਂ ਬਾਬਾ ਜੀ ਬਾਬਾ ਕਬੀਰ ਸਾਹਿਬ ਵਾਂਗ ਕਰਿਆ ਕਰੀਏ ਕਿ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ। ਹੇ ਸੱਚੇ ਪਾਤਸ਼ਾਹ, ਹੇ ਮਹਾਰਾਜ, ਹੇ ਮੇਰੇ ਸੋਹਣੇ ਰਾਮ ਜੀ, ਇਹ ਘਟ ਘਟ ਵਿੱਚ ਰਮੇ ਹੋਏ, ਮੇਰਾ ਇੱਕ ਇਹ ਦੁੱਖ ਦੂਰ ਕਰ ਦਿਓ। ਮਹਾਰਾਜ ਜੀ ਕਿਰਪਾ ਕਰੋ। ਅਰਜ਼ਾਂ ਕਰਨੀਆਂ ਆਪਾਂ ਇਹ ਸ਼ਬਦ ਬੋਲ ਕੇ ਕਰ ਲਓ ਕਿ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਹਜ਼ੂਰੀ ਵਿੱਚ ਜਾਈਏ ਦਰਸ਼ਨ ਕਰਨ, ਹੱਥ ਜੋੜ ਕੇ ਮਹਾਰਾਜ ਨੂੰ ਕਹੀਏ ਕਿ ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਮਹਾਰਾਜ ਜੀ ਮੇਰਾ ਇੱਕ ਦੁੱਖ ਕੱਟ ਦਿਓ। ਕਿਹੜਾ ਉਹ ਦੁੱਖ ਹੈ? ਅਗਨ ਦਹੈ ਅਰ ਗਰਭ ਬਸੇਰਾ। ਮਹਾਰਾਜ ਜੀ ਮੈਨੂੰ ਆਹ ਤ੍ਰਿਸ਼ਨਾ ਦੀ ਅੱਗ ਵਿੱਚੋਂ ਬਚਾ ਲਵੋ ਜਿਹੜੀ ਸੰਸਾਰ ਵਿੱਚ ਲੱਗੀ ਹੋਈ ਹੈ। ਮਹਾਰਾਜ ਜੋ ਪਹਿਲਾ ਸਵਾਸਾ ਲੈਣ ਤੋਂ ਐਂਡਲੇ ਸਵਾਸੇ ਤੱਕ ਇਹ ਤ੍ਰਿਸ਼ਨਾ ਦੀ ਅੱਗ ਜਿਹੜੀ ਸਰੀਰ ਨੂੰ ਚੰਬੜੀ ਹੋਈ ਹੈ, ਇਹ ਤੋਂ ਮਹਾਰਾਜ ਜੀ ਮੈਨੂੰ ਬਚਾ ਲਓ, ਮੇਰੀ ਰੱਖਿਆ ਕਰ ਲਵੋ। ਤੇ ਇੱਕ ਅੱਗ, ਇੱਕ ਜਿਹੜੀ ਗਰਭ ਦਾ ਵਾਸ ਹੈ, ਭਾਵ ਮੁੜ ਮੁੜ ਕੇ ਜੰਮਣਾ ਮਰਨਾ, ਕਿ ਅਗਨ ਦਹੈ ਅਰ ਗਰਭ ਬਸੇਰਾ, ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹਦੇ ਵਿੱਚੋਂ ਬਚਾ ਲਵੋ। ਤੇ ਮਹਾਰਾਜ ਜਿਹੜਾ ਮੁੜ ਮੁੜ ਕੇ ਜੰਮਣਾ ਤੇ ਮਰਨਾ, ਪੈਦਾ ਹੋਣਾ, ਇਹਦੇ ਵਿੱਚੋਂ ਵੀ ਮੈਨੂੰ ਬਚਾ ਲਓ, ਮੇਰਾ ਇਹ ਦੁੱਖ ਕੱਟ ਲਓ। ਐਵੇਂ ਖਾਲਸਾ ਜੀ ਕੀਤੀ ਹੋਈ ਅਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਪਹੁੰਚਦੀ ਹੈ, ਫਿਰ ਸਤਿਗੁਰੂ ਜੀ ਸਾਡੀ ਰੱਖਿਆ ਕਰਦੇ ਹਨ। ਸੋ ਇਸ ਕਰਕੇ ਇਹ ਜਿਹੜੀਆਂ ਅਰਦਾਸਾਂ ਬੇਨਤੀਆਂ ਹਨ ਮਹਾਰਾਜ ਦੇ ਚਰਨਾਂ ਵਿੱਚ ਕਰਨੀਆਂ, ਇਹ ਤੋਂ ਖਾਲਸਾ ਜੀ ਬਹੁਤ ਸੁੱਖ ਪ੍ਰਾਪਤ ਹੁੰਦਾ। ਤੇ ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਭੈ ਕੀਤਾ ਹੈ, ਭੈ ਮਹਾਰਾਜ ਦਾ ਅਦਬ ਕੀਤਾ ਹੈ, ਉਹਨਾਂ ਨੂੰ ਸਤਿਗੁਰੂ ਜੀਆਂ ਨੇ ਆਪਣੀ ਚਰਨੀ ਲਾ ਲਿਆ ਹੈ। ਚਰਨੀ ਲਾ ਕੇ ਸੰਸਾਰ ਸਮੁੰਦਰ ਤੋਂ, ਇਹ ਮਾਇਆ ਮੋਹ ਦੇ ਭਿਆਨਕ ਖਾਲਸਾ ਜੀ ਸਮੁੰਦਰ ਵਿੱਚੋਂ ਪਾਰ ਕਰ ਲਿਆ ਹੈ। ਤੇ ਪਰ ਜਿਨ੍ਹਾਂ ਨੇ ਨਹੀਂ ਕੀਤਾ ਭੈ, ਜਿਨ੍ਹਾਂ ਨੇ ਸਤਿਗੁਰੂ ਜੀ ਮਹਾਰਾਜ ਦੀ ਸ਼ਰਨ ਹੀ ਨਹੀਂ ਤੱਕੀ, ਮਹਾਰਾਜ ਕਹਿੰਦੇ ਨਿਡਰਿਆਂ ਡਰ ਲਗ ਗਰਭ ਸੇ ਗਾਲਿਆ। ਜਿਹੜੇ ਪ੍ਰਭੂ ਦੇ ਭੈ ਤੋਂ ਬਿਨਾਂ ਹਨ, ਜਿਨ੍ਹਾਂ ਨੂੰ ਖਾਲਸਾ ਜੀ ਮਹਾਰਾਜ ਦਾ ਕੋਈ ਅਦਬ ਸਤਿਕਾਰ ਨਹੀਂ, ਜਿਹੜੇ ਕਹਿੰਦੇ ਅਸੀਂ ਨਹੀਂ ਰੱਬ ਤੋਂ ਡਰਦੇ, ਰੱਬ ਨਾਂ ਦੀ ਕੋਈ ਚੀਜ਼ ਨਹੀਂ, ਮਹਾਰਾਜ ਕਹਿੰਦੇ ਉਹਨਾਂ ਨੂੰ ਬੜੇ ਭੈ ਚੰਬੜ ਜਾਂਦੇ ਆ। ਤੇ ਸੱਚੇ ਪਾਤਸ਼ਾਹ ਫਿਰ ਅਕਾਲ ਪੁਰਖ ਜੀ ਉਹਨਾਂ ਨੂੰ ਖਾਲਸਾ ਜੀ ਗਰਭ ਵਿੱਚ ਹੀ ਮਾਰ ਦਿੰਦੇ, ਹੰਕਾਰ ਵਿੱਚ ਹੀ ਉਹ ਬੰਦਾ ਮਰ ਜਾਂਦਾ, ਹੰਕਾਰ ਹੀ ਉਹਨਾਂ ਨੂੰ ਚੰਬੜਿਆ ਰਹਿੰਦਾ, ਹੰਕਾਰ ਦੇ ਵਿੱਚ ਹੀ ਖਾਲਸਾ ਜੀ ਉਹ ਡੁੱਬ ਜਾਂਦੇ ਆ। ਜੰਮਣ ਤੇ ਮਰਨ ਦਾ ਗੇੜ ਉਹਨਾਂ ਦੇ ਖਾਲਸਾ ਜੀ ਇਹ ਚੱਕਰ ਚੱਲਿਆ ਰਹਿੰਦਾ। ਤੇ ਕਹਿੰਦੇ ਨਾਵਹੁ ਭੁੱਲਾ ਜੱਗ ਫਿਰੇ ਬੈਤਾਲਿਆ। ਇਹ ਸਾਰਾ ਸੰਸਾਰ ਜਿਹੜਾ ਹੈ ਨਾ, ਜਿਹੜਾ ਵਾਹਿਗੁਰੂ ਜੀ ਮਹਾਰਾਜ ਦੇ ਨਾਮ ਨੂੰ ਭੁੱਲ ਚੁੱਕਾ ਹੈ, ਵਿਸਾਰ ਚੁੱਕਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਉਹ ਸਭ ਭੂਤਨੇ ਹਨ, ਉਹ ਭੂਤਨੇ ਬਣਨਗੇ ਜਿਹੜੇ ਵਾਹਿਗੁਰੂ ਜੀ ਦੇ ਨਾਮ ਨੂੰ ਛੱਡ ਚੁੱਕੇ ਹਨ। ਸੋ ਵਾਹਿਗੁਰੂ ਜੀ ਦੇ ਨਾਮ ਤੋਂ ਭੁੱਲਿਆ ਹੋਇਆ ਜਗਤ ਖਾਲਸਾ ਜੀ ਇਹ ਬੇਤਾਲ, ਬੇਤਾਲ ਦਾ ਭਾਵ ਬੇਵਜ੍ਹਾ ਵੀ ਹੁੰਦਾ ਕਿ ਇਹ ਤੁਰਿਆ ਫਿਰਦਾ, ਇਹਦਾ ਕੋਈ ਲਾਭ ਇਹਨੂੰ ਪ੍ਰਾਪਤ ਨਹੀਂ ਹੋਣਾ, ਤੇ ਇਹ ਵੀ ਵਚਨ ਹੈ ਕਿ ਇਹ ਭੂਤਨਾ ਹੋਵੇਗਾ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਨਾਮ ਜਪੋ, ਨਾਮ ਹੀ ਸਭ ਤੋਂ ਵੱਡੀ ਚੀਜ਼ ਹੈ ਦੁਨੀਆ ਉੱਤੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਨੇ ਮਿਹਰ ਕੀਤੀ ਹੈ, ਤਰਸ ਕੀਤਾ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ। ਮਾਤਾ ਜੀ ਦੱਸਦੇ ਆ ਕਿ ਮੇਰੇ ਦੋ ਬੱਚੇ ਨੇ, ਇੱਕ ਧੀ ਹੈ ਮੇਰੀ ਤੇ ਇੱਕ ਮੇਰਾ ਬੇਟਾ ਹੈ, ਤੇ ਮੇਰੇ ਘਰ ਵਾਲੀ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ ਕਾਫੀ ਸਮੇਂ ਤੋਂ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਸ ਤੋਂ ਬਾਅਦ ਮੈਂ ਕੱਪੜੇ ਦਾ ਕੰਮ ਘਰ ਕਰਦੀ ਹਾਂ, ਕੱਪੜੇ ਸੀਂਦੀ ਹਾਂ, ਉਹਦੇ ਨਾਲ ਮੇਰੇ ਘਰ ਦਾ ਗੁਜ਼ਾਰਾ ਚੱਲਦਾ। ਤੇ ਕਹਿੰਦੇ ਕੱਲਾ ਕੱਲਾ ਮੇਰਾ ਪੁੱਤ ਹੈ, ਮੇਰੀ ਜਿਹੜੀ ਧੀ ਹੈ ਉਹ ਹੈਗੀ 24 ਸਾਲਾਂ ਦੀ, ਜਿਹੜਾ ਮੇਰਾ ਬੇਟਾ ਹੈ ਉਹ 22, 21, 22 ਸਾਲਾਂ ਦਾ। ਤੇ ਉਹ ਕਹਿੰਦੇ ਵੀ ਮੇਰੇ ਆਖੇ ਨਹੀਂ ਸੀ ਲੱਗਦਾ, ਮੈਂ ਉਹਨੂੰ ਕਹਿਣਾ ਪੁੱਤ ਆਹ ਕਰ ਲਈਏ, ਉਹਨੇ ਕਹਿਣਾ ਨਹੀਂ ਮੈਂ ਆਹ ਕਰਨਾ। ਜੇ ਮੈਂ ਉਹਨੂੰ ਕਹਿਣਾ ਤੂੰ ਵੀ ਕੋਈ ਕੰਮ ਕਰ ਲੈ, ਵੀ ਹੁਣ ਆਪਣਾ ਸਹਾਰਾ ਅਗਾਂਹ ਕੌਣ ਹੈ, ਆਪਾਂ ਆਪਣੀ ਧੀ ਨੂੰ ਵੀ ਵਿਆਹੁਣਾ, ਤੇਰੀ ਭੈਣ ਨੂੰ ਵੀ ਵਿਆਹੁਣਾ। ਤੇ ਕਹਿੰਦੇ ਇੱਦਾਂ ਮੈਂ ਰੋਕਣਾ ਟੋਕਣਾ ਤੇ ਪਰ ਉਹਨੇ ਮੇਰੀ ਕਦੇ ਗੱਲ ਨਹੀਂ ਸੁਣੀ। ਜਿੱਦਾਂ ਦੇ ਨਿਆਣਿਆਂ ਦਾ ਸੁਭਾਅ ਹੁੰਦਾ ਹੈ ਖਾਲਸਾ ਜੀ। ਤੇ ਮਾਤਾ ਜੀ ਦੱਸਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿੰਨੇ ਕੁ ਜੋਗੀ ਮੈਂ ਹੈਗੀ ਆ, ਸਾਡਾ ਵਧੀਆ ਘਰ ਦਾ ਸਰਕਲ ਚੱਲਦਾ ਕਿ ਮਹਾਰਾਜ ਕੋਈ ਬਿਮਾਰੀ ਨਾ ਲਾਉਂਦਾ ਤੇ ਕਿਸੇ ਪ੍ਰਕਾਰ ਵੀ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਸੀ। ਤੇ ਮਾਤਾ ਜੀ ਦੱਸਦੇ ਆ ਕਿ ਇੱਕ ਦਿਨ ਅਚਾਨਕ ਮਾਤਾ ਕਹਿੰਦੇ ਮੈਂ ਸ਼ਹੀਦਾਂ ਸਾਹਿਬ ਪਹਿਲਾਂ ਵੀ ਜਾਂਦੀ ਹੁੰਦੀ ਸਾਂ, ਮੇਰਾ ਜਿਹੜਾ ਘਰ ਵਾਲਾ ਸੀ ਉਹਦੀ ਸ਼ਹੀਦਾਂ ਸਾਹਿਬ ਬਹੁਤ ਸ਼ਰਧਾ ਸੀ। ਉਦੋਂ ਅਸੀਂ ਡੰਗਰ ਰੱਖੇ ਹੁੰਦੇ ਸੀਗੇ ਤੇ ਸਾਡੇ ਕੋਲੇ ਮੱਝਾਂ ਹੁੰਦੀਆਂ ਸੀ 4-5, ਤੇ ਮੇਰੇ ਸਹੁਰੇ ਨੇ ਵੀ ਤੇ ਮੇਰੇ ਘਰ ਵਾਲੇ ਨੇ ਵੀ ਦੁੱਧ ਜਿਹੜਾ ਸੀ ਉਹ ਮਹੀਨੇ ਬਾਅਦ ਇੱਕ ਐਤਵਾਰ ਦੁੱਧ ਜਿਹੜਾ ਉਹ ਸ਼ਹੀਦਾਂ ਸਾਹਿਬ ਲੈ ਕੇ ਜਾਣਾ। ਤੇ ਇੱਦਾਂ ਮਹਾਰਾਜ ਦੇ ਚਰਨਾਂ ਵਿੱਚ ਲੰਗਰ ਵਿੱਚ ਐਵੇਂ ਸੇਵਾ ਕਰਨੀ ਤੇ ਬੜੀ ਬਰਕਤ ਪੈਣੀ। ਤੇ ਉਸ ਤੋਂ ਬਾਅਦ ਅਸੀਂ ਵੀ ਜਾਂਦੇ ਹੁੰਦੇ ਸਾਂ, ਜਾਂਦੇ ਰਹੇ ਹਾਂ। ਤੇ ਇਹ ਘਰ ਵਿੱਚ ਇੱਦਾਂ ਹੋਣ ਕਰਕੇ ਫਿਰ ਮੇਰੇ ਕੋਲ ਜਾ ਨਹੀਂ ਹੋਇਆ, ਪਰ ਮੈਂ ਬਾਣੀ ਲਾਗੇ ਲਾ ਕੇ ਸੁਣਦੀ ਰਹਿੰਦੀ ਹਾਂ। ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦਾ ਪਾਠ ਸੁਣ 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 ਕੇ ਕਹਿੰਦੀ ਮੈਂ ਕੰਠ ਕਰ ਲਿਆ ਮਹਾਰਾਜ ਦੀ ਕਿਰਪਾ ਨਾਲ। ਤੇ ਜਿਨ੍ਹਾਂ ਨੇ ਖਾਲਸਾ ਜੀ ਕੁਝ ਕਰਨਾ ਹੁੰਦਾ, ਉਦਮ ਹੁੰਦਾ, ਜਿਨ੍ਹਾਂ ਦੇ ਹਿਰਦੇ ਅੰਦਰ ਬਲ ਬਖਸ਼ ਦਿੰਦਾ ਵਾਹਿਗੁਰੂ, ਉਹ ਮਹਾਰਾਜ ਦੀ ਬਾਣੀ ਕੰਠ ਕਰ ਲੈਂਦੇ ਆ। ਬਾਕੀ ਖਾਲਸਾ ਜੀ ਗਾਣੇ ਕੰਠ ਕਰ ਲੈਂਦੇ ਆ। ਜਦੋਂ ਬਾਣੀ ਦਾ ਸ਼ਬਦ ਕੰਠ ਕਰਨ ਵਾਸਤੇ ਕਹੀਏ ਉਦੋਂ ਉਹਨਾਂ ਨੂੰ ਹੋਣ ਲੱਗ ਪੈਂਦਾ ਹੈ ਕੁਛ। ਇੱਦਾਂ ਦਾ ਸੰਸਾਰ ਹੈ। ਤੇ ਮਾਤਾ ਜੀ ਦੱਸਦੇ ਆ ਕਿ ਇੱਕ ਦਿਨ ਅਚਾਨਕ ਸ਼ਾਮਾਂ ਨੂੰ ਕੋਈ ਦੱਸਣ ਆਇਆ ਵੀ ਤੁਹਾਡੇ ਬੱਚੇ ਦਾ ਇੱਦਾਂ ਐਕਸੀਡੈਂਟ ਹੋ ਗਿਆ, ਕਿਸੇ ਦੇ ਨਾਲ ਮੋਟਰਸਾਈਕਲ 'ਤੇ ਜਾਂਦਾ ਸੀ, ਉਹ ਮੁੰਡਾ ਬਚ ਗਿਆ, ਇਹਦੇ ਸਿਰ ਵਿੱਚ ਸੱਟ ਲੱਗ ਗਈ, ਖੂਨ ਅੰਦਰ ਪੈ ਗਿਆ ਤੇ ਬੇਹੋਸ਼ ਹੋ ਗਿਆ। ਇਹਨੂੰ ਉਹਨਾਂ ਨੇ ਹੀ ਖੜਿਆ, ਲੈ ਕੇ ਗਏ ਤੇ ਬੱਚੇ ਸਾਨੂੰ ਪਤਾ ਲੱਗਾ, ਅਸੀਂ ਵੀ ਗਏ। ਮੇਰਾ ਮਨ ਇੱਕਦਮ ਡਰ ਗਿਆ ਵੀ ਪਤਾ ਨਹੀਂ ਕੀ ਹੋ ਗਿਆ। ਤੇ ਡਾਕਟਰਾਂ ਨੇ ਉੱਥੇ ਜਦੋਂ ਸਾਨੂੰ ਕਿਹਾ ਵੀ 1 ਲੱਖ ਰੁਪਈਆ ਜਿਹੜਾ ਲੱਗਣਾ, ਇਹ ਸਿਰ ਦਾ ਆਪਰੇਟ ਹੋਊਗਾ ਬੱਚੇ ਦਾ, ਵੀ ਫੇਰ ਹੀ ਕੁਝ ਹੋ ਸਕਦਾ। ਤੇ ਐਵੇਂ ਖਾਲਸਾ ਜੀ ਮਾਤਾ ਕਹਿੰਦੀ ਮੇਰੇ ਕੋਲੇ 1 ਲੱਖ ਰੁਪਈਆ ਕਿੱਥੋਂ ਸੀ, ਮੈਂ ਤੇ ਉਦੋਂ ਹੀ ਸ਼ਹੀਦਾਂ ਨੂੰ ਯਾਦ ਕਰਨ ਲੱਗ ਪਈ, ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ ਮਹਾਰਾਜ, ਤੁਹਾਡਾ ਬੱਚਾ ਹੈ, ਤੁਸੀਂ ਕਿਰਪਾ ਕਰਨੀ ਹੈ, ਮਿਹਰ ਕਰਨੀ ਹੈ, ਇਹੋ ਹੀ ਸਹਾਰਾ ਆਸਰਾ। ਇੱਦਾਂ ਬੇਨਤੀਆਂ ਅਰਜ਼ੀਆਂ ਅਰਜ਼ ਕਰਨ ਲੱਗ ਪਈ। ਕਹਿੰਦੀ ਮੈਂ ਲੱਖ ਕਿੱਥੋਂ ਲਿਆਉਣਾ ਸੀ, ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜਿਹਨੂੰ ਜਿਹਨੂੰ ਨੰਬਰ ਸੀ ਉਹਨੂੰ ਫੋਨ ਕੀਤਾ, ਸਾਰਿਆਂ ਨੇ ਮਨ੍ਹਾ ਕਰ ਦਿੱਤਾ। ਕਹਿੰਦੇ ਉਸ ਤੋਂ ਬਾਅਦ ਸਾਡੇ ਘਰ ਦੇ ਬੈਕ ਸਾਈਡ, ਚਲੋ ਮਹਾਰਾਜ ਦੀ ਕਿਰਪਾ ਨਾਲ ਜੱਟ ਜ਼ਿਮੀਂਦਾਰ ਨੇ, ਤੇ ਉਹਨਾਂ ਕੋਲੋਂ ਮੈਂ ਪੈਸੇ ਮੰਗੇ ਤੇ ਉਹ ਚੰਗੇ ਨੇ, ਬਾਣੀ ਪੜ੍ਹਨ ਵਾਲੇ, ਰੱਬ ਨੂੰ ਮੰਨਣ ਵਾਲੇ। ਉਹਨਾਂ ਦਾ ਮੁੰਡਾ ਮੇਰੇ ਨਾਲ ਆਇਆ, ਹੋਸਪਿਟਲ ਗਏ ਅਸੀਂ, ਉੱਥੇ ਡਾਕਟਰ ਨਾਲ ਉਹਨਾਂ ਦੀ ਵੀ ਵਾਕਫੀ ਸੀਗੀ, ਡਾਕਟਰ ਨਾਲ ਉਹਨਾਂ ਨੇ ਗੱਲ ਕੀਤੀ ਤੇ 1 ਲੱਖ ਰੁਪਈਆ ਜਿਹੜਾ ਸੀ ਉਹ ਉਹਨਾਂ ਨੇ ਕਰਕੇ ਸਾਨੂੰ ਦਿੱਤਾ। ਤੇ ਉਸ ਤੋਂ ਬਾਅਦ ਆਪਰੇਸ਼ਨ ਹੋਇਆ, ਜੋ ਦਵਾਈਆਂ ਦਾ ਖਰਚਾ, ਜਿੰਨੇ ਕੁ ਮੇਰੇ ਕੋਲ ਪੈਸੇ ਜੁੜੇ ਸੀ ਮੈਂ ਸਾਰੇ ਹੀ ਉੱਥੇ ਲਾ ਦਿੱਤੇ। ਮੇਰੇ ਕੋਲ ਪੈਸੇ ਨਹੀਂ ਸੀ ਹੈਗੇ ਹੁਣ ਅੱਗੇ ਲਾਉਣ ਵਾਸਤੇ। ਮੈਨੂੰ ਇਹ ਫਿਕਰ ਸੀ ਵੀ ਕੀ ਹੋਊਗਾ। ਕਹਿੰਦੀ ਮੇਰੀ ਦਵਾਈਆਂ ਦੇ ਵੀ ਪੈਸੇ ਬਣ ਗਏ ਤੇ ਮਤਲਬ ਆਪਰੇਟ ਵੀ ਹੋ ਗਿਆ ਬੱਚੇ ਦਾ, ਤੇ 4-5 ਦਿਨਾਂ ਬਾਅਦ ਉਹਨੇ ਅੱਖਾਂ ਵੀ ਖੋਲ੍ਹ ਲਈਆਂ, ਪਛਾਣ ਵੀ ਲਿਆ, ਸਾਰਾ ਕੁਝ ਠੀਕ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ 10 ਦਿਨ ਹੋ ਗਏ ਤੇ ਸਾਰਾ ਕੁਝ ਬਹੁਤ ਵਧੀਆ ਸੀ। ਪਰ ਕਹਿੰਦੀ ਵੀ ਮੇਰੇ ਪੈਸੇ, ਮੈਨੂੰ ਦਵਾਈ ਨਹੀਂ ਸੀ ਡਾਕਟਰ ਦਿੰਦੇ, ਉੱਥੇ ਮੈਡੀਕਲ ਵਾਲੇ ਦਵਾਈ ਨਹੀਂ ਸੀ ਦਿੰਦੇ, ਤੇ ਉਹ ਕਹਿੰਦੇ ਸੀ ਵੀ ਘੱਟੋ ਘੱਟ 5-7 ਦਿਨ ਹੋਰ ਰੱਖਣਾ, ਫਿਰ ਤੁਸੀਂ ਲੈ ਜਾਓ, ਤੇ ਜਾਣ ਵੀ ਫਿਰ ਦੇਣਾ, ਪਹਿਲਾਂ ਪੈਸੇ ਦਿਓ। ਮਾਤਾ ਕਹਿੰਦੀ ਮੈਂ ਬਹੁਤ ਘਰਾਂ 'ਚ ਫਿਰੀ, ਉਹਨਾਂ ਘਰੇ ਮੈਂ ਉਹ ਘਰ ਜਾ ਨਹੀਂ ਸੀ ਸਕਦੀ ਜਿਨ੍ਹਾਂ ਨੇ ਪਹਿਲਾਂ ਲੱਖ ਲਾਇਆ ਸੀ, ਵੀ ਉਹਨਾਂ ਨੇ ਵੀ ਆਪਣੀਆਂ ਦੋ ਕੁੜੀਆਂ ਦੇ ਵਿਆਹ ਕੀਤੇ ਸੀ, ਤੇ ਮੈਨੂੰ ਆਪ ਨੂੰ ਸ਼ਰਮ ਆਉਂਦੀ ਸੀ ਉਹਨਾਂ ਦੇ ਘਰ ਜਾਣ ਨੂੰ, ਵੀ ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਿਹਾ ਤੇ ਮੈਨੂੰ ਲੱਖ ਰੁਪਈਆ ਦੇ ਦਿੱਤਾ ਜਿਹਦੇ ਨਾਲ ਮੇਰੇ ਬੱਚੇ ਦਾ ਆਪਰੇਟ ਹੋ ਗਿਆ। ਤੇ ਮਾਤਾ ਕਹਿੰਦੀ ਜਿਹਦੇ ਜਿਹਦੇ ਮੇਰਾ ਵਾਹ ਪੈਂਦਾ ਸੀ, ਜਿੱਥੇ ਜਿੱਥੇ ਮੈਂ ਪੁੱਛ ਸਕਦੀ ਸਾਂ, ਉੱਥੋਂ ਤੋਂ ਪੁੱਛਿਆ, ਕਿਸੇ ਨੇ ਮੈਨੂੰ 100 ਦਿੱਤਾ, ਕਿਸੇ ਨੇ 500 ਦਿੱਤਾ, ਇਹ ਤੋਂ ਵੱਧ ਮਾਇਆ ਕਿਸੇ ਨੇ ਮੈਨੂੰ ਨਹੀਂ ਦਿੱਤੀ। ਮੈਂ ਇਹ ਵੀ ਕਿਹਾ ਕਿ ਮੈਂ ਕੱਪੜੇ ਸੀ ਸੀ ਕੇ ਤੁਹਾਨੂੰ ਮੋੜ ਦਾਂਗੀ, ਪੈਸੇ ਤੁਹਾਡੇ ਸਾਰਿਆਂ ਦੇ ਮੋੜ ਦੇਵਾਂਗੀ, ਬੇਸ਼ੱਕ ਤੁਸੀਂ ਲਿਖ ਲਵੋ। ਇੱਥੋਂ ਤੱਕ ਕਹਿੰਦੀ ਨੌਬਤ ਆ ਗਈ ਵੀ ਜਿਹੜਾ ਘਰ ਹੈ ਸਾਡੇ ਕੋਲੇ ਬਚਿਆ, ਘਰ ਹੀ ਘਰ ਬਚਿਆ ਸੀਗਾ, ਤੇ ਜਿਹੜੀ ਸਾਡੀ ਥੋੜ੍ਹੀ ਬਹੁਤੀ ਜ਼ਮੀਨ ਸੀ ਕਿੱਲਾ ਕੁ ਆਉਂਦੀ, ਉਹ ਮਾਤਾ ਨੇ ਦੱਸਿਆ ਕਿ ਮੇਰਾ ਘਰ ਵਾਲਾ ਜਿਹੜਾ ਸੀ ਉਹ ਵੀ ਬਹੁਤ ਇੱਦਾਂ ਬਿਮਾਰ ਹੋ ਕੇ ਪੂਰਾ ਹੋਇਆ ਤੇ ਉੱਤੇ ਵੀ ਬੜਾ ਪੈਸਾ ਲੱਗਾ, ਤੇ ਐਵੇਂ ਦੇ ਹਾਲਾਤ ਬਣੇ ਵੀ ਕੁਛ ਵੀ ਨਹੀਂ ਸੀ ਪਿੱਛੇ, ਇਕੱਲਾ ਘਰ ਸੀ। ਤੇ ਘਰ ਨੂੰ ਵੇਚਣ ਦੇ ਬਾਰੇ ਮੈਂ ਸੋਚਿਆ ਵੀ ਜਾਂ ਘਰ ਵੇਚ ਦਈਏ, ਕਿਤੇ ਕਿਰਾਏ 'ਤੇ ਰਹਿ ਲਵਾਂਗੇ, ਬੱਚਾ ਠੀਕ ਹੋ ਜੇ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਖੇਡ ਨਾਲ ਕਹਿੰਦੀ ਮੇਰੇ ਮਨ ਵਿੱਚ ਇਹ ਗੱਲ ਆਈ ਵੀ ਇੱਦਾਂ ਕਰਾਂ, ਤੇ ਮੇਰੀ ਧੀ ਕਹਿੰਦੀ ਮੰਮੀ ਵੀ ਮੈਂ ਸ਼ਹੀਦਾਂ ਸਾਹਿਬ ਜਾਂਦੀ ਹਾਂ, ਮੈਂ ਉੱਥੇ ਅਰਦਾਸ ਕਰਕੇ ਆਉਂਦੀ ਹਾਂ। ਤੇ ਉਹ ਖਾਲਸਾ ਜੀ ਪਹਿਲਾਂ ਕਦੇ ਗਈ ਨਹੀਂ ਸੀ, ਚਲੋ ਉਹਨੇ ਆਪਣੀ ਸਹੇਲੀ ਦੇ ਨਾਲ ਗਈ ਤੇ ਉਹ ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨੇ ਚਲ ਗਏ ਪਹਿਲਾਂ ਬੱਚੀ। ਉੱਥੇ ਜਾ ਕੇ ਅਰਦਾਸ ਬੇਨਤੀ ਕੀਤੀ ਮਹਾਰਾਜ ਦੇ ਚਰਨਾਂ ਵਿੱਚ। ਉਹਨੂੰ ਇਹ ਸੀ ਵੀ ਸ਼ਹੀਦਾਂ ਸਾਹਿਬ ਇੱਥੇ ਹੀ ਆ, ਕਦੇ ਗਈ ਨਹੀਂ ਸੀ। ਤੇ ਉਹ ਖਾਲਸਾ ਜੀ ਉੱਥੇ ਜਾ ਕੇ ਉਹਨੇ ਅਰਦਾਸਾਂ ਬੇਨਤੀਆਂ ਕੀਤੀਆਂ, ਮਹਾਰਾਜ ਜੀ ਕਿਰਪਾ ਕਰੋ, ਕਿਸੇ ਪ੍ਰਕਾਰ ਸਾਡੀ ਮਦਦ ਕਰ ਦਿਓ, ਕਿਤੇ ਪੈਸਾ ਮਹਾਰਾਜ ਸਾਨੂੰ ਮਿਲ ਜਾਵੇ, ਸਾਡਾ ਵੀਰ ਘਰੇ ਆ ਜਾਵੇ, ਮਹਾਰਾਜ ਮਿਹਰ ਕਰੋ। ਅਰਦਾਸ ਕਰਕੇ ਹੀ ਖਾਲਸਾ ਜੀ ਉਹ ਸ਼ਹੀਦਾਂ ਦੇ ਦਰ ਭੈਣ ਆਈ। ਤੇ ਉਧਰੋਂ ਮਾਤਾ ਜਿਹੜੀ ਸੀ ਹੌਸਪੀਟਲ ਬੈਠੀ ਰੋਂਦੀ ਸੀ, ਤੇ ਖਾਲਸਾ ਜੀ ਉੱਥੇ ਕੁਦਰਤੀ ਨਾ ਕਹਿੰਦੇ ਦਮਾਲੇ ਵਾਲਾ ਸਿੰਘ ਸੀ ਬਾਣੇ ਵਿੱਚ, ਮਾਤਾ ਦੱਸਦੀ, ਕਹਿੰਦੀ ਬਾਣੇ ਵਾਲਾ ਸਿੰਘ ਸੀ, ਉਹ ਮੇਰੇ ਕੋਲ ਬੈਠਾ, ਮੈਨੂੰ ਪੁੱਛਿਆ ਮਾਤਾ ਕੀ ਗੱਲ ਹੋਈ ਹੈ? ਤੇ ਕਹਿੰਦੇ ਮੈਂ ਸਾਰੀ ਗੱਲ ਦੱਸੀ ਵੀ ਇੱਦਾਂ ਇੱਦਾਂ ਮੇਰਾ ਬੱਚਾ ਇਕੱਲਾ ਇਕੱਲਾ, ਇਹਨਾਂ ਦਾ ਪਿਓ ਹੈ ਨਹੀਂ, ਮੈਂ ਕੱਪੜੇ ਸੀ ਕੇ ਗੁਜ਼ਾਰਾ ਕਰਦੀ ਹਾਂ, ਤੇ ਕਿਸੇ ਨੇ ਲੱਖ ਰੁਪਈਆ ਦਿੱਤਾ, ਇਹਦਾ ਆਪਰੇਸ਼ਨ ਹੋ ਗਿਆ, ਹੁਣ ਪੈਸੇ ਇੱਥੇ ਕਾਫੀ ਬਣੇ, ਦਵਾਈ ਨਹੀਂ ਦਿੰਦੇ, ਪੈਸੇ ਕਾਫੀ ਬਣੇ, ਉਹ ਕਹਿੰਦੇ ਪੈਸੇ ਲਿਆਓ ਫਿਰ ਦਵਾਈ ਦੇਣੀ ਆ, ਜਲੀਲ ਕਰਦੇ ਆ, ਪੈਸਾ ਕੋਲ ਕੋਈ ਹੈ ਨਹੀਂ, ਜਿੰਨੇ ਸੀ ਸਾਰੇ ਲਾ ਦਿੱਤੇ, ਹੁਣ ਕੋਈ ਵੀ ਪੈਸਾ ਨਹੀਂ ਕੋਲ। ਤੇ ਖਾਲਸਾ ਜੀ ਉਹ ਮਾਤਾ ਕਹਿੰਦੀ ਮੈਨੂੰ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਤੇ ਆਓ ਆਪਾਂ ਚੱਲੀਏ। ਤੇ ਮੈਨੂੰ ਉੱਥੇ ਲੈ ਕੇ ਗਏ ਜਿੱਥੇ ਮੈਡੀਕਲ ਵਾਲਾ ਸੀ। ਕਹਿੰਦੇ ਮੈਂ ਉਹਨੇ ਉੱਥੇ ਜਾ ਕੇ ਪੁੱਛਿਆ ਮਾਤਾ ਦੇ ਕਿੰਨੇ ਪੈਸੇ ਬਣੇ ਆ, ਤੇ ਖਾਲਸਾ ਜੀ ਉਹਨਾਂ ਨੇ ਦਵਾਈਆਂ ਦੇ ਪੈਸੇ ਜਿਹੜੇ ਉਹ 42,000 ਰੁਪਈਆ ਬਣਾਇਆ ਸੀ। ਤੇ ਉਹਨੇ ਆਪਣਾ ਕਾਰਡ ਦਿੱਤਾ, ਕਹਿੰਦਾ 42,000 ਰੁਪਈਆ ਇਹਦੇ ਵਿੱਚੋਂ ਕੱਟ ਲਓ।
ਤੇ ਉਹਨਾਂ ਨੇ ਕੱਟ ਲਿਆ। ਮੈਂ ਉਹਨੂੰ ਪੁੱਛਿਆ ਵੀ ਪੁੱਤ ਤੂੰ ਕੌਣ ਹੈ, ਮੈਂ ਤੈਨੂੰ ਜਾਣਦੀ ਨਹੀਂ, ਮੈਂ ਤੇਰੇ ਪੈਸੇ ਕਿੱਦਾਂ ਮੋੜੂੰਗੀ? ਤੇ ਉਹ ਕਹਿੰਦਾ ਮਾਤਾ ਜੀ ਤੁਸੀਂ ਪੈਸੇ ਨਹੀਂ ਮੋੜਨੇ, ਤੁਸੀਂ ਫਿਕਰ ਨਹੀਂ ਕਰਨੀ, ਤੁਹਾਡੇ ਤੇ ਮਹਾਰਾਜ ਕਿਰਪਾ ਕਰੂਗਾ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ। ਤੇ ਆਓ ਆਪਾਂ ਡਾਕਟਰ ਨੂੰ ਵੀ ਮਿਲ ਲਈਏ। ਡਾਕਟਰ ਨੂੰ ਵੀ ਮਿਲੇ ਤੇ ਸਾਰਾ ਖਰਚਾ ਜੋ ਬਣਿਆ ਉਹ ਖਾਲਸਾ ਜੀ ਕੁਝ 80 ਕੁ ਹਜ਼ਾਰ ਰੁਪਈਆ ਹੋਰ ਸੀ, ਜਿਹੜਾ ਸਾਰਾ ਖਰਚਾ ਲਗਭਗ ਦਵਾਈਆਂ ਦਾ ਵੀ ਸਾਰਾ, ਉਹ ਸਾਰਾ ਕਹਿੰਦੇ ਉਹਨੇ ਤਾਰ ਦਿੱਤਾ, ਜਿੰਨੇ ਵੀ ਬਣੇ ਸੀ ਪੈਸੇ ਤਾਰ ਦਿੱਤੇ। ਤੇ ਉਹਨੇ ਆਪਣਾ ਨੰਬਰ ਖਾਲਸਾ ਜੀ ਉਹਨਾਂ ਨੂੰ ਦੇ ਦਿੱਤਾ ਕਿ ਇਹ ਨੰਬਰ ਤੇ ਤੁਸੀਂ ਫੋਨ ਕਰ ਲੈਣਾ ਜਦੋਂ ਮਾਤਾ ਜੀ ਨੂੰ ਇਹ ਛੁੱਟੀ ਦੇਣੀ ਹੈ, ਜਿਹੜਾ ਖਰਚਾ ਉਹ ਮੈਂ ਕਰ ਦੇਵਾਂਗਾ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ। ਜਿੱਦਣ ਮੇਰੇ ਬੱਚੇ ਨੂੰ ਛੁੱਟੀ ਮਿਲਣੀ ਸੀ, ਜਿੰਨੇ ਪੈਸੇ ਬਣੇ ਉਹਨੇ ਉਹਨਾਂ ਨਾਲ ਡਾਕਟਰ ਨੇ ਗੱਲ ਕਰਕੇ ਤੇ ਖਾਲਸਾ ਜੀ ਉਹ ਸਾਰੇ ਪੈਸੇ ਉਸ ਵੀਰ ਨੇ ਤਾਰ ਦਿੱਤੇ। ਐਵੇਂ ਖਾਲਸਾ ਜੀ ਸ਼ਹੀਦਾਂ ਨੇ ਮਿਹਰਾਂ ਕੀਤੀਆਂ, ਤਰਸ ਕੀਤਾ ਤੇ ਜਿਹੜਾ ਕਾਰਜ ਸੀ ਉਹ ਸਫਲ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਸਹਾਰਾ ਨਹੀਂ ਖਾਲਸਾ ਜੀ ਬਣਦਾ। ਤੇ ਵੇਖੋ ਉਹਨਾਂ ਨੇ ਸ਼ਹੀਦਾਂ ਦੇ ਦਰ ਅਰਦਾਸ ਕੀਤੀ ਤੇ ਸ਼ਹੀਦਾਂ ਨੇ ਉੱਧਰੋਂ ਉਹਨਾਂ ਦੀ ਧੀ ਖਾਲਸਾ ਜੀ ਬਾਬਾ ਨੋਹ ਸਿੰਘ ਸਾਹਿਬ ਦੇ ਅਸਥਾਨੇ ਤੇ ਅਰਦਾਸ ਕਰਨ ਜਾਂਦੀ ਹੈ। ਉੱਥੇ ਮਾਤਾ ਨੂੰ ਰੋਂਦਿਆਂ ਵੇਖ ਕੇ ਇੱਕ ਸਿੰਘ ਆ ਕੇ ਸੇਵਾ 'ਚ ਖਲੋ ਜਾਂਦਾ ਤੇ ਉਹ ਮਾਤਾ ਦੱਸਦੀ ਹੈ ਕਿ ਪੁੱਤਰ ਮੈਂ ਤਾਂ ਸੁਣਾਈ ਹੈ, ਮੈਂ ਤੁਹਾਡੀਆਂ ਹੱਡ ਬੀਤੀਆਂ ਸੁਣਦੀ ਹਾਂ। ਤੇ ਮੈਂ ਆਪਣੀ ਧੀ ਨੂੰ ਕਿਹਾ ਵੀ ਇਹਨਾਂ ਨਾਲ ਗੱਲ ਕਰਕੇ ਆਪਾਂ ਵੀ ਸੁਣਾਈਏ ਵੀ ਉਹ ਜਿਹੜਾ ਕੋਈ ਸਿੰਘ ਸੀ ਉਹ ਸ਼ਹੀਦਾਂ ਨੇ ਆਪ ਹੀ ਭੇਜਿਆ ਸੀ ਸਾਡੀ ਸੇਵਾ ਕਰਨ ਵਾਸਤੇ, ਸਾਡੀ ਮਦਦ ਕਰਨ ਵਾਸਤੇ। ਤੇ ਮਾਤਾ ਦੱਸਦੀ ਹੈ ਕਿ ਹੁਣ ਸਾਡਾ ਬੱਚਾ ਬਿਲਕੁਲ ਠੀਕ ਹੈ, ਤੰਦਰੁਸਤ ਹੈ ਤੇ ਕੰਮ ਕਾਜ ਕਰਦਾ, ਕੰਮ ਸਿੱਖਦਾ। ਤੇ ਮਹਾਰਾਜ ਨੇ ਬੜੀ ਉਹ 'ਤੇ ਮਿਹਰ ਕੀਤੀ, ਬੜਾ ਸਤਿਗੁਰਾਂ ਨੇ ਕਸ਼ਟ ਵੀ ਭੇਜਿਆ ਤੇ ਕਸ਼ਟ ਨੂੰ ਕੱਟਿਆ ਵੀ ਆਪ। ਐਵੇਂ ਖਾਲਸਾ ਜੀ ਸਤਿਗੁਰੂ ਸਹਾਈ ਹੁੰਦੇ ਆ, ਮਿਹਰਾਂ ਕਰਦੇ ਆ। ਗੁਰੂ ਤੋਂ ਬਿਨਾਂ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ। ਗੁਰੂ ਹੀ ਖਾਲਸਾ ਜੀ ਸਾਰਿਆਂ ਥਾਵਾਂ ਤੇ ਸਹਾਇਤਾ ਕਰਦਾ ਜੀ। ਤੇ ਗੁਰੂ ਨੂੰ ਵਿਸਾਰੋ ਨਾ, ਗੁਰੂ ਨੂੰ ਭੁੱਲੋ ਨਾ, ਗੁਰੂ ਕੀ ਬਾਣੀ ਨੂੰ ਨਾ ਭੁੱਲੋ। ਗੁਰੂ ਕੀ ਬਾਣੀ ਤੋਂ ਬਿਨਾਂ ਸੰਸਾਰ ਵਿੱਚ ਕੋਈ ਆਸਰਾ ਸਹਾਰਾ ਦੇਣ ਵਾਲਾ ਹੀ ਨਹੀਂ। ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਰੱਖਣ ਵਾਲਾ ਹੀ ਨਹੀਂ। ਜਦੋਂ ਸਾਰੇ ਮੁੱਖ ਮੋੜ ਜਾਂਦੇ ਆ ਤੇ ਉਦੋਂ ਖਾਲਸਾ ਜੀ ਗੁਰੂ ਆ ਕੇ ਤੁਹਾਡੇ ਨਾਲ ਖੜਦਾ। ਇਸ ਕਰਕੇ ਗੁਰੂ ਨੂੰ ਕਦੇ ਭੁੱਲੋ ਨਾ ਜ਼ਿੰਦਗੀ ਵਿੱਚ, ਗੁਰੂ ਜੀਆਂ ਨੂੰ ਵਿਸਾਰੋ ਨਾ। ਗੁਰੂ ਨੇ ਤੁਹਾਡੇ ਵਾਸਤੇ ਬਹੁਤ ਕੁਝ ਕੀਤਾ, ਬਹੁਤ ਕੁਝ ਕਰ ਰਿਹਾ ਤੇ ਬਹੁਤ ਕੁਝ ਕਰੇਗਾ। ਇਸ ਕਰਕੇ ਆਪਣੇ ਗੁਰੂ ਨਾਲ ਪ੍ਰੇਮ ਕਰੀਏ, ਆਪਣੇ ਗੁਰੂ ਤੇ ਭਾਵਨਾ ਰੱਖੀਏ। ਸੱਚੇ ਪਾਤਸ਼ਾਹ ਮਿਹਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।